ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਹਰਮਨ ਦੇ ਕੋਲ ਆਏ ਹਾਂ ਦੋਸਤੋ। ਵੀਡੀਓ ਆਪਣੀ ਪਹਿਲੀ ਆ ਇਸ ਘਰੋਂ, ਪਰ ਪਸ਼ੂ ਤੁਹਾਨੂੰ ਬਿਲਕੁਲ ਟੌਪ ਟੌਪ ਦੇ ਦਿਖਾਉਣੇ ਆ ਤੇ ਬਿਲਕੁਲ ਚੋਹਲਾ ਸਾਹਿਬ ਦੇ ਨਜ਼ਦੀਕ ਆ ਦੋਸਤੋ ਪਿੰਡ ਰਾਣੀ ਵਲਾਹ, ਠੀਕ ਆ ਜੀ। ਤੇ ਸੁਹਾਵਾ ਪਿੰਡ ਬਿਲਕੁਲ ਨਜ਼ਦੀਕ ਆ, ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ। ਇਹ ਜਿਹੜੇ ਪਿੰਡ ਆ ਦੋਸਤੋ ਬਿਲਕੁਲ ਦੋ ਤਿੰਨ ਪਿੰਡ ਥੋੜੀ ਥੋੜੀ ਦੂਰੀ ਤੇ ਆ, ਨਾਲ ਲੱਗਦੇ ਆ। ਤੇ ਚੋਹਲਾ ਸਾਹਿਬ ਮੇਨ ਜਿਹੜੇ ਦੋਸਤੋ ਆਪਣੇ ਮਾਝੇ ਏਰੀਏ ਦੇ ਵੀਰ ਨੇ ਉਹ ਸਾਰੇ ਜਾਣਦੇ ਆ ਚੋਹਲਾ ਸਾਹਿਬ, ਤੇ ਬਿਲਕੁਲ ਨਾਲ ਲੱਗਦਾ ਪਿੰਡ ਰਾਣੀ ਵਲਾਹ ਤੇ ਵੀਰ ਹਰਮਨ ਦੇ ਘਰ ਆ। ਅੱਜ ਦੋਸਤੋ ਆਪਣੀ ਵਿਜ਼ਿਟ ਆ। ਵੀਡੀਓ ਪਹਿਲੀ ਹੈ ਦੋਸਤੋ, ਪਰ ਪਸ਼ੂ ਜਿਹੜੇ ਆ ਕਾਫੀ ਲੰਬੇ ਸਮੇਂ ਤੋਂ ਵੀਰ ਪਸ਼ੂ ਵਪਾਰ ਦਾ ਕੰਮ ਕਰਦਾ ਆ ਰਿਹਾ ਤੇ ਪਸ਼ੂ ਵੀ ਕੋਈ ਨਾਰਮਲ ਨਹੀਂ, ਬੜੀ ਵਧੀਆ ਚੰਗੀ ਬਰੀਡ ਦੇ ਉੱਪਰ ਕੰਮ ਕਰਦੇ ਆ ਰਹੇ ਨੇ, ਜਿੱਦਾਂ ਕਿ ਮੋਹਰਾ ਬਰੀਡ, ਠੀਕ ਆ ਜੀ। ਜੀਂਦ ਹਰਿਆਣੇ ਤੋਂ ਦੋਸਤੋ ਜਿਹੜੀ ਬਰੀਡ ਦਾ ਜਨਮ ਆ ਤੇ ਹਰਿਆਣੇ ਦੀ ਜਿਹੜੀ ਦੋਸਤੋ ਬਰੀਡ ਆ ਉਹ ਬਿਲਕੁਲ ਪੰਜਾਬ ਚਾਹੇ ਮਾਝਾ ਬੈਲਟ ਦੇ ਵਿੱਚ ਆਪਾਂ ਗੱਲ ਕਰ ਲਈਏ ਤੇ ਤੁਹਾਨੂੰ ਇਧਰੋਂ ਜਿਹੜੀ ਪ੍ਰੋਵਾਈਡ ਹੋ ਜਾਇਆ ਕਰੂਗੀ। ਸੋ ਕਾਫੀ ਸੋਹਣੇ ਪਸ਼ੂ ਆ, ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਬਿਲਕੁਲ ਟੌਪ ਟੌਪ ਦੀਆਂ ਤੁਹਾਨੂੰ ਝੋਟੀਆਂ ਦਿਖਾਵਾਂਗੇ। ਇੱਥੋਂ ਤੱਕ ਕਿ ਦੋਸਤੋ ਵੀਹ ਤੋਂ ਪਲੱਸ ਬਾਈ, ਚੌਵੀ, ਪੱਚੀ ਲੀਟਰ ਤੱਕ ਜਿਹੜੀਆਂ ਝੋਟੀਆਂ ਮੱਝਾਂ ਨੇ ਉਹ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ, ਇਸ ਫਾਰਮ ਦੇ ਉੱਪਰੋਂ ਪ੍ਰੋਵਾਈਡ ਹੋ ਜਾਣਗੀਆਂ। ਕੋਈ ਵੀਰ ਚਾਹਵਾਨ ਹੈਗਾ ਕਿਉਂਕਿ ਚੰਗੀ ਇਨਵੈਸਟਮੈਂਟ ਕਰਨੀ ਚਾਹੁੰਦਾ, ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦਾ ਤੇ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰ ਸਕਦੇ ਜੇ ਵੀਰ ਹਰਮਨ ਦੇ ਫਾਰਮ ਤੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜੁੜੇ ਰਹੋ ਕਿਉਂਕਿ ਪਸ਼ੂ ਤਕਰੀਬਨ ਅੱਜ ਤੁਹਾਨੂੰ ਛੇ ਕੁ ਦਿਖਾਉਣੇ ਆਪਾਂ, ਵੱਡੀਆਂ ਮੱਝਾਂ ਝੋਟੀਆਂ ਪੰਜ ਹੋਣਗੀਆਂ, ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ। ਸੋ ਤਰੀਕ ਇੱਕ ਵਾਰੀ ਤੁਸੀਂ ਨੋਟ ਕਰ ਲਓ, ਅੱਜ ਤਰੀਕ ਦੋਸਤੋ ਸਤਾਈ ਮਈ ਤੇ ਸਮਾਂ ਕੋਈ ਸ਼ਾਮ ਦੇ ਛੇ ਵਜੇ ਦਾ, ਵੈਸੇ ਚੁਆਈ ਦਾ ਸਮਾਂ ਹੋਇਆ ਪਿਆ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਕਰਦੇ ਹਾਂ ਗੱਲਬਾਤ ਵੀਰ ਹਰਮਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਮਨ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੇ?
ਹਾਂਜੀ ਵੀਰ ਜੀ, ਹੋਰ ਠੀਕ ਠਾਕ ਜੀ ਸਿਹਤਾਂ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਹਾਂਜੀ ਹਾਂਜੀ
ਅੱਛਾ ਵੀਰ ਹਰਮਨ, ਕਿੱਤਾ ਪਸ਼ੂ ਵਪਾਰ ਦਾ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਜੇ, ਪਰ ਮੈਨੂੰ ਲੱਗਦਾ ਵੀ ਚਲੋ ਮੁਲਾਕਾਤ ਆਪਣੀ ਹੁੰਦੀ ਰਹੀ ਹੈ, ਪਰ ਵੀਡੀਓ ਆਪਾਂ ਥੋੜਾ ਜਿਹਾ ਚਲੋ ਕਾਫੀ ਲੰਮੇ ਸਮੇਂ ਤੋਂ ਆਪਾਂ ਵੀ ਵੀਡੀਓ ਬਣਾਉਣੇ ਆ, ਪਰ ਆਪਣੀ ਅੱਜ ਮੇਲ ਮਿਲਾਪ ਹੋਇਆ ਜੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਪਹਿਲੀ ਵਾਰੀ ਹੋਇਆ ਜੀ।
ਹਾਂਜੀ, ਬਾਕੀ ਪਸ਼ੂ ਤੁਹਾਡੇ ਬਾਰੇ ਸੁਣਿਆ ਵੀ ਪਸ਼ੂ ਬੜੀ ਟੌਪ ਟੌਪ ਦੀ ਕੁਆਲਿਟੀ ਆਪਣੇ ਕੋਲ ਆਈ ਹੈ ਤੇ ਗਈ ਹੈ ਇੱਥੋਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਬਿਲਕੁਲ ਜੀ।
ਅੱਛਾ ਵੀਰ ਹਰਮਨ, ਇੱਕ ਮੋਟੇ ਤੌਰ ਤੇ ਇਹ ਦੱਸ ਦਈਏ ਜਿਹੜਾ ਕਿੱਤਾ ਪਸ਼ੂ ਵਪਾਰ ਦਾ ਕਿੰਨੇ ਕੁ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ?
ਵੀਰ ਜੀ ਆਪਾਂ ਨੂੰ ਪੰਜ ਕੁ ਸਾਲ ਹੋ ਗਏ ਆ ਜੀ।
ਪੰਜ ਕੁ ਸਾਲ ਹੋ ਗਏ ਆ।
ਹਾਂਜੀ
ਤੇ ਬਿਲਕੁਲ ਇਸੇ ਤਰ੍ਹਾਂ ਵੱਡੀ ਬਰੀਡ ਤੋਂ ਸਟਾਰਟਿੰਗ ਤੋਂ ਹੱਥ ਪਾਉਣਾ ਸ਼ੁਰੂ ਕਰਤਾ ਸੀ ਵੀ ਜਾਂ?
ਹਾਂਜੀ ਹਾਂਜੀ ਵੀਰ ਜੀ, ਟੌਪ ਟੌਪ ਦੀ ਮੱਝ ਤੋਂ ਜੀ, ਸਟਾਰਟਿੰਗ ਤੋਂ ਜੀ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮੈਨੂੰ ਲੱਗਦਾ ਵੀ ਜਿੰਨੀ ਵੀ ਨਸਲ ਆਪਣੇ ਸਾਹਮਣੇ ਆਪਾਂ ਦੇਖ ਰਹੇ ਆ, ਇਹ ਝੋਟੀਆਂ ਖੜੀਆਂ ਨੇ, ਇਹ ਪੰਜਾਬ ਦੀਆਂ, ਚਾਹੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ ਵੀ ਉਧਰ ਦੀ ਝੋਟੀ ਮੱਝ ਆ ਜਿੰਨੀ ਵੀ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਛਾ ਵੀਰ ਹਰਮਨ, ਇੱਕ ਇਹ ਵੀ ਗੱਲ ਦੱਸ ਦਈਏ ਵੀ ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਲੀਟਰ ਤੱਕ ਜਿਹੜੀਆਂ ਅੱਜ ਮੌਜੂਦ ਆ, ਜਾਂ ਪਹਿਲਾਂ ਵੀ ਆਉਂਦੀਆਂ ਆਉਂਦੀਆਂ ਰਹੀਆਂ, ਤੇ ਕਿੰਨੇ ਕਿੰਨੇ ਲੀਟਰ ਵਾਲੀਆਂ ਆਪਾਂ ਜਿਹੜੀਆਂ ਮੱਝਾਂ ਜਾਂ ਝੋਟੀਆਂ ਸੇਲ ਕਰ ਚੁੱਕੇ ਹਾਂ?
ਸੰਧੂ ਸਾਹਿਬ, ਆਪਣੇ ਕੋਲ ਪੰਦਰਾਂ ਲੀਟਰ ਤੋਂ ਲੈ ਕੇ ਪੱਚੀ ਲੀਟਰ ਤੱਕ ਮੱਝਾਂ ਜਿਹੜੀਆਂ ਆਉਂਦੀਆਂ ਨੇ ਜੀ, ਪੰਦਰਾਂ ਤੋਂ ਪਲੱਸ ਹੀ ਚੱਲਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮੈਨੂੰ ਲੱਗਦਾ ਵੀ ਇਹ ਵੀ ਸੁਣਿਆ ਵੀ ਕਿਤੇ ਨਾ ਕਿਤੇ ਵੀ ਪਸ਼ੂ ਖਰੀਦਣਾ ਦੇ ਬੜੇ ਸ਼ੌਂਕ ਨਾਲ ਖਰੀਦਦੇ ਤੁਸੀਂ, ਵੀ ਪੰਦਰਾਂ ਅਠਾਰਾਂ ਲੀਟਰ ਤੋਂ ਜਿਹੜੀ ਪਲੱਸ ਚੱਲਣ ਵਾਲੀ ਹੈ ਜ਼ਿਆਦਾ ਉਹਨੂੰ ਹੱਥ ਪਾਉਂਦੇ ਜੇ।
ਹਾਂ ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਜੀ।
ਠੀਕ ਹੈ ਵੀਰ ਜੀ।
ਹਾਂਜੀ
ਅੱਛਾ ਵੀਰ ਹਰਮਨ, ਅੱਜ ਜਿਹੜੀਆਂ ਆਪਾਂ ਪੰਜ ਤੋਂ ਛੇ ਜਿਹੜੇ ਆਪਾਂ ਨਗ ਦਿਖਾਉਣੇ ਆ, ਚੰਗੀਆਂ ਝੋਟੀਆਂ ਖੜੀਆਂ ਨੇ, ਇਹ ਬੌਲੇ ਤੇ ਚੱਲ ਰਹੀਆਂ ਸਾਰੀਆਂ ਜਾਂ ਕੋਈ ਦੁੱਧ ਤੇ ਵੀ ਆ ਗਈ ਕੋਈ ਚੰਗੇ?
ਸੰਧੂ ਸਾਹਿਬ, ਤਕਰੀਬਨ ਸਾਰੀਆਂ ਬੌਲੇ ਤੇ ਹੀ ਹੈ ਜੀ।
ਠੀਕ ਹੈ ਜੀ,
ਇੱਕ ਮੱਝ ਹੋ ਗਈ ਦੁੱਧ ਦੇ, ਇਹਨੂੰ ਮੱਝ ਨੂੰ ਅੱਜ ਆਹ ਜਿਹੜੀ ਇੱਕ ਨੰਬਰ ਤੇ, ਇਹਨੂੰ ਜੀ ਚਾਰ ਦਿਨ ਹੋ ਗਏ ਆ ਜੀ।
ਠੀਕ ਹੈ ਜੀ।
ਇਹ ਗਰੰਟੀ ਨਾਲ ਐਮ ਉਨੱਤੀ ਦੀ ਝੋਟੀ ਹੈ ਜੀ।
ਇਹ ਐਮ ਉਨੱਤੀ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸ਼ੁਰੂਆਤ ਜਿਹੜੀ ਆਪਾਂ ਇਸੇ ਝੋਟੀ ਤੋਂ ਕਰਾਂਗੇ, ਬਾਕੀ ਤੁਹਾਨੂੰ ਜਿਹੜਾ ਵੇਖਦਿਆਂ ਸਾਰੀ ਪਤਾ ਲੱਗ ਜਾਊ, ਕਿਉਂਕਿ ਪਾਰਕੂ ਖਿਡਾਰੀ ਵੀਰ ਬਹੁਤ ਦੂਰੋਂ ਨੇੜਿਓਂ ਆਪਣੇ ਨਾਲ ਜੁੜੇ ਆ। ਤੇ ਝੋਟੀ ਦੋਸਤੋ ਐਮ ਉਨੱਤੀ ਦੀ ਵੀਰ ਹਰਮਨ ਨੇ ਦੱਸੀ ਆ, ਤੇ ਬਾਕੀ ਫੇਸ ਕੁਆਲਿਟੀ, ਹਾਈਟ, ਕੱਦ ਸਾਰਾ ਕੁਝ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਆ। ਠੀਕ ਆ ਜੀ। ਫੁੱਲ ਵੱਡੀਆਂ ਝੋਟੀਆਂ ਹੋਣਗੀਆਂ, ਤੇ ਬਾਕੀ ਫਿਰ ਵੀ ਕਿਸੇ ਵੀਰ ਨੇ ਇੱਕ ਵਾਰੀ ਆਣ ਕੇ ਵੇਖਣੀ ਤੇ ਜਰੂਰ ਤੁਸੀਂ ਸਾਈ ਬਿਆਨਾ ਕਰਕੇ ਆਪਣਾ ਅੱਖੀ ਜਰੂਰ ਕੱਢ ਲਿਓ, ਝੋਟੀਆਂ ਬਹੁਤ ਖੂਬਸੂਰਤ ਨੇ। ਅੱਛਾ ਵੀਰ, ਇਹ ਐਮ ਉਨੱਤੀ ਦੀ ਝੋਟੀ ਆ ਤੇ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਸੂਆ ਦੂਜਾ ਸੰਧੂ ਸਾਹਿਬ ਇਹ।
ਸੂਆ ਦੂਜਾ ਹੈ ਜੀ।
ਹਾਂਜੀ।
ਤੇ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਚੌਥਾ ਦਿਨ ਹੈ ਜੀ ਇਹਦਾ।
ਚੌਥਾ ਦਿਨ।
ਹਾਂਜੀ।
ਲਓ ਜੀ, ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ, ਚੌਂ ਦਿਨਾਂ ਦੀ ਸੂਈ ਆ, ਤੇ ਮਗਰ ਇਹਦੇ ਮੇਲ ਕਾਫ ਆ ਕੱਟਾ ਜੀ।
ਕੱਟਾ ਜੀ।
ਲਓ ਜੀ, ਮਗਰ ਇਹਦੇ ਕੱਟਾ, ਠੀਕ ਆ। ਸੋ ਮੇਲ ਕਾਫ ਆ। ਅੱਛਾ ਵੀਰ ਹਰਮਨ, ਕੀ ਸਥਿਤੀ ਆ, ਸਟਾਰਟਿੰਗ ਕੀ ਇਹਦੀ ਹੁਣ ਬੋਲੇ ਤੋਂ ਆਪਾਂ ਮੰਨੀਏ ਚੌਂ ਦਿਨਾਂ ਦੀ ਸੂਈ?
ਸੰਧੂ ਸਾਹਿਬ, ਹੁਣ ਇਸ ਟਾਈਮ ਸਤਾਰਾਂ ਤੋਂ ਅਠਾਰਾਂ ਲੀਟਰ ਬੋਲਾ ਹੋਊਗਾ ਜੀ, ਤੇ ਪੰਜੀ ਲੀਟਰ ਦੀ ਇਹ ਮੱਝ ਦੀ ਗਰੰਟੀ ਹੈ ਜੀ, ਪੰਜੀ ਤੋਂ ਛੱਬੀ ਲੀਟਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸਤਾਰਾਂ ਲੀਟਰ ਅਠਾਰਾਂ ਲੀਟਰ ਅੱਜ ਬੌਲੇ ਤੇ ਚੱਲ ਰਹੀ ਹੈ ਕਰਮਾਂ ਵਾਲੀ, ਤੇ ਪੰਜੀ ਚੌਵੀ ਲੀਟਰ ਪੰਜੀ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਰਹਿਣ ਵਾਲੀ ਹੈ ਇਸ ਝੋਟੀ ਦੀ।
ਚਾਰ ਦੰਦ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ
ਲਓ ਦੋਸਤੋ, ਜਿਹੜੀ ਪਿਓਰ ਚੌਕੀ ਆ, ਚਾਰ ਦੰਦ ਆ, ਠੀਕ ਆ।
ਹਾਂਜੀ
ਅੱਛਾ ਵੀਰ ਹਰਮਨ, ਚਾਰ ਦੰਦ ਆ ਤੇ ਸੂਆ ਦੂਜਾ ਸੂਈ ਹੈ?
ਹਾਂਜੀ ਹਾਂਜੀ ਹਾਂਜੀ
ਦੂਜਾ ਸੂਆ ਦੂਜਾ, ਬਲਕਿ ਖੀਰੀ ਦੋਂਦੀ ਫਿਰ ਪਹਿਲਾ ਸੂਆ ਸੂਪੀ ਹੋ ਗਈ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਬਿਲਕੁਲ ਜੀ।
ਸਾਰੀਆਂ ਜੀ ਸੰਧੂ ਸਾਹਿਬ, ਜਿੰਨੀਆਂ ਮੱਝਾਂ ਸਾਰੀਆਂ ਆਪਣੀਆਂ ਦੰਦਾਂ 'ਚ ਹੈ ਜੀ।
ਠੀਕ ਹੈ ਜੀ,
ਹਾਂ, ਜਿੰਨੀਆਂ ਮੱਝਾਂ ਨੇ ਜੀ ਸਾਰੀਆਂ ਦੰਦਾਂ 'ਚ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਿਹੜੇ ਵੀਰ ਨੇ ਪੈਸੇ ਚੰਗੇ ਖਰਚ ਕਰਨੇ ਆ, ਮੈਂ ਹਰ ਵਾਰ ਗੱਲ ਕਰਦਾ ਨਾ ਵੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਭਰਨਾ ਪੈਂਦਾ। ਤੇ ਐਮ ਉਨੱਤੀ ਦੀ ਤੁਹਾਨੂੰ ਇੱਕ ਝੋਟੀ ਦਿਖਾ ਦਿੰਦੇ ਆ। ਵੀਰ ਪ੍ਰਤਾਪ, ਖੋਲੀ ਮਾੜਾ ਜਿਹਾ। ਸੋ ਖੋਲ ਕੇ ਇੱਕ ਵਾਰੀ ਦੋਸਤੋ ਤੁਹਾਨੂੰ ਦਰਸ਼ਨ ਕਰਾਉਣੇ ਆ ਆਪਾਂ ਤੋੜ ਕੇ, ਠੀਕ ਆ ਜੀ। ਲਾਜਵਾਬ ਝੋਟੀ ਆ, ਫੁੱਲ ਵੱਡੀ ਹਾਈਟ ਲੈਂਥ ਵਾਲੀ ਆ। ਭੁੱਖਾਂ ਲੱਥਣ ਵਾਲੀ ਗੱਲਬਾਤ ਆ ਵੀ ਇੱਕ ਪੰਜਾਬੀ ਦਾ ਵਰਡ ਆ ਵੀ ਦੋਸਤੋ, ਭੁੱਖਾ ਲੱਥਦੀ ਆ, ਜਿਹੜੀ ਭੁੱਖ ਲੱਥਦੀ ਆ ਵੀ ਉਹ ਗੱਲਬਾਤ ਆ। ਸੋ ਝੋਟੀ ਦੇ ਦਰਸ਼ਨ ਕਰੋ ਮੇਰਾ ਵੀਰ, ਪੂਰੀ ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ, ਕੱਦ ਬੁੱਤ ਬਹੁਤ ਖੂਬਸੂਰਤ, ਐਕਸਟਰਾ ਆਰਡੀਨਰੀ, ਠੀਕ ਆ ਜੀ। ਸੋ ਲਾਜਵਾਬ ਆਰਡਰ ਕੁਆਲਿਟੀ ਬਹੁਤ ਖੂਬਸੂਰਤ, ਬਿਗੇਸਟ ਬਿਗ ਆਰਡਰ ਦੇ ਵਿੱਚ ਆ, ਤੇ ਪੱਚੀ ਲੀਟਰ ਮਿਲਕ ਕਪੈਸਿਟੀ ਦੋਸਤੋ ਇਸ ਝੋਟੀ ਦੀ ਰਹਿਣ ਵਾਲੀ ਆ। ਹੁਣ ਚੌਂ ਦਿਨਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਪਸ਼ੂ ਨਾਰਮਲੀ ਇੱਕ ਬੌਲੇ ਦੇ ਵਿੱਚ ਆਪਾਂ ਅਕਾਊਂਟ ਕਰਦੇ ਆ, ਤੇ ਉਹ ਵੀ ਸਤਾਰਾਂ ਅਠਾਰਾਂ ਲੀਟਰ, ਠੀਕ ਆ ਜੀ।
ਠੀਕ ਆ। ਸੋ ਨਾਰਮਲੀ ਦੋਸਤੋ ਏਰੀਆ ਦੀ ਗੱਲ ਕਰ ਲਈਏ, ਜੇਕਰ ਮਾਝੇ ਏਰੀਆ ਦੀ ਗੱਲ ਕਰ ਲਈਏ ਤਾਂ ਪਸ਼ੂ ਬਹੁਤ ਆਪਾਂ ਦੇਖਦੇ ਆ, ਪਰ ਪੂਰੀਆਂ ਸਟੈਂਡਰਡ ਦੀਆਂ ਜਿਹੜੀਆਂ ਝੋਟੀਆਂ ਵੀਰ ਹਰਮਨ ਲੈ ਕੇ ਆਉਂਦਾ। ਤੇ ਮੈਨੂੰ ਲੱਗਦਾ ਵੀ ਬਹੁਤ ਵੀਰ ਇੱਕ ਸਟਾਰਟਿੰਗ ਤੋਂ ਤੁਸੀਂ ਸੰਪਰਕ ਬਣਾਓਗੇ ਵੀਰ ਦੇ ਨਾਲ, ਕਿਉਂਕਿ ਇੱਕ ਚੰਗਾ ਪਸ਼ੂ ਧਨ ਖਰੀਦਣ ਦੇ ਬੜੇ ਵੀਰ ਸ਼ੌਕੀਨ ਨੇ, ਬੜੇ ਖਿਡਾਰੀ ਵੀਰ ਆ ਜਿਹੜਾ ਵੀ ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦੇ ਆ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ ਝੋਟੀ। ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਹਵਾਨੇ ਲੇਵੇ ਦੀ ਕੁਆਲਿਟੀ ਦਿਖਾ ਦਈਏ ਇੱਕ ਵਾਰੀ। ਆ ਲਓ ਜੀ। ਅੱਛਾ ਵੀਰ ਹਰਮਨ, ਪਹਿਲੇ ਸੂਬੇ ਦਾ ਕੋਈ ਮਿਲਕ ਰਿਕਾਰਡ ਇਹਦਾ ਕੋਈ ਵੀਰਾਂ ਨੇ ਦੱਸਿਆ ਹੋਵੇ ਬੈਕਗ੍ਰਾਉਂਡ ਦੀ ਕੁਛ?
ਸੰਧੂ ਸਾਹਿਬ, ਪਹਿਲੇ ਸੂਏ ਦਾ ਇਹਦਾ ਰਿਕਾਰਡ ਵੀਹ ਲੀਟਰ ਆ ਜੀ, ਵੀਹ ਤੋਂ ਪਲੱਸ ਹੀ ਚੱਲੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਫਸਟ ਟਾਈਮਰ ਸੀ ਦੋਸਤੋ ਤੇ ਵੀਹ ਅਕ੍ਰੋਸ, ਠੀਕ ਆ ਜੀ, ਵੀਹ ਤੋਂ ਬਾਹਰ ਚੱਲੀ ਆ। ਸੋ ਹੁਣ ਸੈਕੰਡ ਟਾਈਮਰ ਆ, ਇਸ ਵਾਰ ਚੰਗੀ ਉਮੀਦ ਕਰ ਸਕਦੇ ਆ ਵੀ ਝੋਟੀ ਦਾ ਕੱਦ ਕਾਠ ਵੇਖੋ, ਠੀਕ ਆ ਜੀ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਸੋ ਕਾਫੀ ਸੋਹਣੀ ਬਰੀਡ। ਤੇ ਅੱਛਾ ਵੀਰ ਹਰਮਨ, ਇਹ ਆਪਾਂ ਸੇਲ ਪਰਚੇਜ ਦਾ ਕੰਮ ਆ, ਚਲੋ ਆਪਾਂ ਵੇਚਣੀ ਆ, ਤੇ ਕੀ ਡਿਮਾਂਡ ਰਹਿਣ ਵਾਲੀ ਇਹਦੀ ਫਿਰ?
ਸੰਧੂ ਸਾਹਿਬ, ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਅੱਛਾ ਜੀ, ਓਵਰਆਲ ਜਿੰਨੇ ਪਸ਼ੂ ਦਿਖਾਉਣੇ ਸਾਰਿਆਂ ਦਾ ਫੋਨ ਤੇ ਹੈ ਜੀ।
ਹਾਂਜੀ, ਫੋਨ ਤੇ ਜੀ।
ਠੀਕ ਹੈ ਜੀ।
ਹਾਂਜੀ
ਅਬ ਦੋਸਤੋ ਐਨੀਮਲ ਜਿੰਨੇ ਵੀ ਦਿਖਾਉਣੇ ਆ ਸਾਰਿਆਂ ਦਾ ਮੁੱਲ ਜਿਹੜਾ ਫੋਨ ਤੇ ਕੀਤਾ ਜਾਊਗਾ। ਸੋ ਇਹ ਵੀ ਦੋਸਤੋ ਇੱਕ ਮਤਲਬ ਗੱਲ ਹੀ ਹੁੰਦੀ ਆ ਵੀ ਮੈਂਸ਼ਨ ਨਹੀਂ ਕੀਤਾ ਜਾਂਦਾ, ਕਿਉਂਕਿ ਜਿਹੜਾ ਚੰਗਾ ਪਸ਼ੂ ਧਨ ਆ ਉਹ ਜਿਹੜੇ ਵੀਰ ਚੰਗੇ ਨੇ, ਠੀਕ ਆ ਜੀ, ਵਧੀਆ ਇਨਵੈਸਟਮੈਂਟ ਕਰਨੀ ਆ ਤੇ ਉਹਨੇ ਹੱਥ ਪਾਉਣਾ। ਫਿਲਹਾਲ ਤੁਸੀਂ ਉਹ ਕੰਟੈਕਟ ਕਰ ਲਿਓ, ਵੀਰ ਦੇ ਨਾਲ ਸੰਪਰਕ ਕਰ ਲਿਓ। ਬਹੁਤ ਖੂਬਸੂਰਤ ਤੇ ਝੋਟੀ ਆ। ਅੱਗੇ ਵੀਰ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਝੋਟੀ ਖੜੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਅੱਛਾ ਜੀ, ਇਹ ਵੀ ਬਰੀਡ ਦੇ ਵਿੱਚ ਮੋਹਰਾ ਦੀ ਹੈਗੀ ਜੀ, ਮੋਹਰਾ ਬਰੀਡ ਦੇ ਵਿੱਚ ਆ, ਠੀਕ ਆ ਜੀ।
ਪਿਓਰ ਜੀ, ਪਿਓਰ ਮੋਹਰਾ ਜੀ, ਪਿਓਰ ਸੰਧੂ ਸਾਹਿਬ।
ਲਓ ਦੋਸਤੋ, ਇਹ ਕੱਲ ਸੂਈ ਆ, ਇਹਦੇ ਮਗਰ ਬੱਚਾ ਕੀ ਹੈ ਜੀ?
ਇਹ ਕੱਲ ਦੀ ਸੰਧੂ ਸਾਹਿਬ ਸੂਈ ਹੈ ਜੀ। ਹਾਂਜੀ, ਬੱਚਾ ਜੀ ਇਹਦੇ ਮਗਰ ਕੱਟੀ ਹੈ ਜੀ।
ਲਓ ਜੀ, ਇਹਦੇ ਮਗਰ ਕੱਟੀ ਆ, ਠੀਕ ਆ ਜੀ। ਸੈਕਿੰਡ ਨੰਬਰ ਤੇ ਵੇਰਵਾ ਨਾਲ ਦੀ ਨਾਲ ਪਾਈ ਚੱਲਾਂਗੇ ਆਪਾਂ। ਤੇ ਸੂਆ ਵੀ ਵੀਰ ਪਹਿਲਣ ਕਿ ਦੂਜੇ ਆ?
ਦੂਜਾ ਜੀ, ਦੂਜਾ ਸੰਧੂ ਸਾਹਿਬ, ਦੂਜਾ।
ਸੈਕਿੰਡ ਟਾਈਮਰ ਹੀ ਆ। ਮੂੰਹ ਦੰਦੀ ਆ ਕਿਵੇਂ ਆ ਜੀ?
ਇਹ ਚੌਗੀ ਹੈ ਜੀ ਮੂੰਹ ਇਹ ਵੀ।
ਚੌਗੀ ਆ ਜੀ।
ਹਾਂਜੀ,
ਲਓ ਦੋਸਤੋ, ਇਹ ਵੀ ਚਾਰ ਦੰਦ ਝੋਟੀ ਆ, ਠੀਕ ਆ ਜੀ। ਤੇ ਕੱਲ ਦੀ ਤਕਰੀਬਨ ਇਹ ਸੂਈ, ਤੇ ਬੌਲਾ ਵੀਰ ਕੋਈ ਇੱਕ ਦੋ ਡੰਗ ਦੀ ਚਵਾਈ ਹੋਈ ਆ ਜੀ।
ਹੋ ਗਈ ਹੈ ਜੀ, ਹੋ ਗਈ ਸੰਧੂ ਸਾਹਿਬ, ਤਿੰਨ ਤਿੰਨ ਡੰਗ ਹੋ ਗਈ ਚਵਾਈ।
ਅੱਛਾ, ਬੌਲੇ ਤੇ ਕੋਈ ਮਤਲਬ ਕੀ ਸਥਿਤੀ ਆ ਵੀ ਕਿੰਨਾ ਕੁ ਵੈਸੇ ਜੇ ਚਲੋ ਖਾਲੀ ਕੀਤੀ ਸਾਫ਼ ਕਰਤੀ ਹੈ ਕਿ ਬੌਲੇ ਤੋਂ?
ਬਿਲਕੁਲ ਬਿਲਕੁਲ ਜੀ ਸੰਧੂ ਸਾਹਿਬ, ਇਹ ਮੱਝ ਦੀ ਵੀਹ ਲੀਟਰ ਦੀ ਗਰੰਟੀ ਹੈ ਜੀ।
ਵੀਹ ਲੀਟਰ ਦੀ ਆ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਕਹਿਣ ਦੀ ਗੱਲ ਨਹੀਂ, ਜਿਹੜਾ ਕੋਈ ਸੱਜਣ ਮਿੱਤਰ ਆਪਣਾ ਭੈਣ ਭਰਾ ਕੋਈ ਸਾਈ ਪਾ ਕੇ ਆਪਾਂ ਦੁੱਧ ਤਿਆਰ ਵੀ ਕਰਕੇ ਦੇਵਾਂਗੇ। ਇਹ ਕਹਿਣ ਦੀ ਗੱਲ ਨਹੀਂ ਵੀ ਆਪਾਂ ਦੇ ਕੇ ਮੱਝ ਕਹਿ ਤਾ ਤੇ ਵੀ ਲੈ ਜਾਓ ਮੱਝ ਤੇ ਕੋਈ ਗੱਲ ਨਹੀਂ, ਉਹ ਨਹੀਂ ਗੱਲ, ਆਪਾਂ ਚਵਾ ਕੇ ਦੁੱਧ ਦੇਵਾਂਗੇ।
ਬਿਲਕੁਲ ਜੀ ਜੀ ਹਾਂਜੀ,
ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ ਆਪਣੇ ਘਰੇ।
ਚੁਆ ਗਿਆ। ਲਓ ਵੀ ਦੋਸਤੋ, ਇੱਕ ਹੁੰਦਾ ਵੀ ਇਕੱਲਾ ਮੂੰਹ ਲਾਉਣ ਵਾਲੀ ਗੱਲ ਨਹੀਂ ਕਿ ਵੀਰ ਹਰਮਨ ਦੀ ਪਹਿਲਾਂ ਮੈਂ ਜ਼ਿਕਰ ਕਰਤਾ, ਬੇਸ਼ੱਕ ਪੰਜ ਛੇ ਸਾਲ ਤੋਂ ਸਟਾਰਟਿੰਗ ਆ ਕੰਮ ਦੀ, ਪਰ ਵੱਡੇ ਲੈਵਲ ਤੇ ਵੀਰ ਨੇ ਕੰਮ ਕੀਤਾ, ਸ਼ੁਰੂਆਤ ਹੀ ਵੱਡੇ ਲੈਵਲ ਤੋਂ ਕੀਤੀ ਸੀ ਵੀ ਚੰਗੀਆਂ ਚੰਗੀਆਂ ਝੋਟੀਆਂ ਵੀਰਾਂ ਨੂੰ ਬਿਲਕੁਲ ਜਿਹੜੇ ਖਰੀਦਦਾਰ ਨੇ ਚੰਗੇ ਚੰਗੇ ਪਸ਼ੂ ਧਨ ਲਿਆ ਕੇ ਦੇਣਾ। ਇਹ ਝੋਟੀ ਦੂਜਾ ਸੂਆ ਦੋਸਤੋ ਸੂਈ ਆ ਤੇ ਵੀਹ ਲੀਟਰ ਦੀ ਇਹਦੀ ਜਿਹੜੀ ਦੋਸਤੋ ਕਪੈਸਿਟੀ ਰਹਿਣ ਵਾਲੀ ਆ ਮਿਲਕ ਦੇ ਵਿੱਚ। ਬਾਕੀ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ, ਪੂਰੇ ਦਰਸ਼ਨ ਕਰਾਉਣੇ ਆ ਤੋੜ ਕੇ ਤਸੱਲੀ ਦੇ ਨਾਲ, ਠੀਕ ਆ ਜੀ। ਸੋ ਸਿੰਗੀ ਸੁੰਗੀ ਬਹੁਤ ਖੂਬਸੂਰਤ, ਬਿਲਕੁਲ ਪਤਲਾ ਫੇਸ ਆ, ਠੀਕ ਆ ਜੀ, ਪਤਲਾ ਫੇਸ ਆ। ਲੰਬਾਈ ਲੰਬੂਈ ਤੁਸੀਂ ਝੋਟੀ ਦੀ ਚੈੱਕ ਕਰੋਗੇ ਦੋਸਤੋ, ਪੂਰੀ ਲੰਬੀ ਆ, ਕੱਦ ਕਾਠ ਦੀ ਵੀ ਪੂਰੀ ਸੋਹਣੀ ਆ, ਠੀਕ ਆ ਜੀ। ਤੇ ਫੁੱਟ ਫੁੱਟ ਦੀਆਂ ਵਿਰਲਾਂ ਨੇ, ਵਿੱਥਾਂ ਬੁੱਥਾਂ ਤੁਹਾਨੂੰ ਬਿਲਕੁਲ ਆਪਾਂ ਨੇੜੇ ਤੋਂ ਦਿਖਾਵਾਂਗੇ। ਫੁੱਟ ਫੁੱਟ ਦੀਆਂ ਜਿਹੜੀਆਂ ਵਿਰਲਾਂ ਨੇ, ਥਣ ਥੁਣ ਬਹੁਤ ਜ਼ਿਆਦਾ ਸੋਹਣਾ ਸੋਹਣਾ ਥਾਣਾ ਘੜ ਕੇ ਲੱਗਾ।
ਹਾਈਟ ਲੈਂਥ ਪੂਰੀ ਹੈ, ਠੀਕ ਹੈ ਜੀ, ਹਾਈਟ ਲੈਂਥ ਪੂਰੀ ਆ। ਸੋ ਲਾਜਵਾਬ ਝੋਟੀ, ਬਹੁਤ ਖੂਬਸੂਰਤ ਕੁਆਲਿਟੀ। ਪ੍ਰਤਾਪ ਸਿੰਘ ਇੱਧਰ ਮਾੜਾ ਕਰਿਓ ਜੀ, ਫੇਸ ਕੁਆਲਿਟੀ ਦਿਖਾਈਏ ਇੱਕ ਵਾਰੀ ਮਾੜੀ। ਲਓ ਜੀ, ਠੀਕ ਹੈ ਜੀ।
ਇਹਦੇ ਰਾਤ ਗੱਡੀ ਦੇ ਇੰਜਨ ਨਾਲ ਕੋਈ ਮੁੜਨੀ ਬੜੀ ਔਖੀ ਆ, ਰੇਲ ਗੱਡੀ ਦਾ ਇੰਜਨ ਹੀ ਆ ਹਿਸਾਬ ਨਾਲ।
ਆ ਬਸ ਬਸ, ਆ ਲਓ ਜੀ, ਠੀਕ ਹੈ ਜੀ।
ਡੱਕਲਾ ਡੱਕਲਾ
ਲਓ ਜੀ, ਠੀਕ ਹੈ। ਸੋ ਪੂਰੀ ਸ਼ਾਨਦਾਰ ਤੇ ਦੋਸਤੋ ਜਾਨਦਾਰ ਕੁਆਲਿਟੀ ਹੈ, ਠੀਕ ਹੈ। ਸੋ ਇਹੋ ਜਿਹੀ ਕੁਆਲਿਟੀ ਵਾਲੇ ਐਨੀਮਲ ਹੀ ਤੁਹਾਨੂੰ ਜਿਹੜੇ ਦੋਸਤੋ ਵੇਖਣ ਦੇ ਵਿੱਚ ਮਿਲਣਗੇ। ਥੱਬਿਆਂ ਦੇ ਥੱਬੇ ਵਾਲੀ ਬੈਠੀਆਂ ਕਰਮਾਂ ਵਾਲੀਆਂ, ਤੇ ਹੁਣ ਬੌਲੇ ਤੇ ਚੱਲ ਰਹੀ ਹੈ, ਕੱਲ ਦੀ ਸੂਈ ਹੈ, ਠੀਕ ਹੈ ਜੀ। ਸੋ ਵੀਹ ਲੀਟਰ ਮਿਲਕ ਕਪੈਸਿਟੀ ਰਹਿਣ ਵਾਲੀ ਹੈ ਇਸ ਝੋਟੀ ਦੀ। ਤੇ ਅੱਛਾ ਵੀਰ ਹਰਮਨ, ਬਾਕੀ ਚੋਣ ਚਾਣ ਦੀ ਇੱਕ ਵਾਰੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ।
ਵੀਰ ਜੀ ਓਕੇ ਓਕੇ ਜੀ, ਬਿਲਕੁਲ ਐਨ ਓਕੇ, ਟੌਪ ਚਵਾਈ ਸਾਰੀਆਂ ਦੀ, ਆਪਾਂ ਮਾੜੀ ਚਵਾਈ ਲੈਂਦੇ ਨਹੀਂ ਕੋਈ ਡੰਗਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਬੈਸਟ ਚਵਾਈਆਂ ਲੱਗੀਆਂ ਨੇ, ਬਿਲਕੁਲ ਪੋਲੀਆਂ ਰੂੰ ਵਰਗੀਆਂ ਚਵਾਈਆਂ ਹੋਣਗੀਆਂ, ਜਿੱਦਾਂ ਮਰਜ਼ੀ ਕੋਈ ਭਰਾ ਆ ਕੇ ਚੋ ਕੇ ਤਸੱਲੀ ਕਰ ਸਕਦਾ। ਸੋ ਬਹੁਤ ਖੂਬਸੂਰਤ ਕੁਆਲਿਟੀ ਦੀ ਆ। ਤੇ ਇਹਦਾ ਵੀਰ ਜੀ ਮੁੱਲ ਵੀ ਫੋਨ ਤੇ ਆ।
ਫੋਨ ਤੇ ਵੀਰ ਜੀ ਇਹਦਾ ਮੁੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਮੈਂ ਪੂਰਾ ਥਣ ਲੇਵਾ ਇੱਕ ਵਾਰੀ ਬਿਲਕੁਲ ਨੇੜੇ ਤੋਂ ਦਿਖਾ ਦਈਏ। ਆਹ ਦੇਖੋ ਜੀ। ਲਓ ਜੀ, ਇੱਕ ਦੋਸਤੋ ਤੀਸਰੇ ਨੰਬਰ ਤੇ ਇੱਧਰ ਇੱਕ ਹੋਰ ਝੋਟੀ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਤੇ ਵੀਰ ਹਰਮਨ, ਇਹਦੀ ਕੀ ਡਿਟੇਲ ਆ ਜੀ?
ਸੰਧੂ ਸਾਹਿਬ, ਇਹਨੂੰ ਅੱਜ ਹੋ ਗਿਆ ਜੀ ਸੱਤਵਾਂ ਦਿਨ ਸੂਈ ਨੂੰ ਜੀ।
ਓਕੇ,
ਅਠਾਰਾਂ ਕਿਲੋ ਦੁੱਧ ਦੇ ਤਿਆਰ ਹੈ ਜੀ, ਬੋਲੇ ਤੋਂ ਸਾਫ ਹੋ ਕੇ ਅਠਾਰਾਂ ਕਿਲੋ ਦੇ ਚੱਲ ਪਈ ਹੈ ਜੀ।
ਆ ਅਠਾਰਾਂ ਕਿਲੋ ਸੂਆ, ਸੈਕਿੰਡ ਟਾਈਮਰ ਹੀ ਵੀ ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ, ਸੈਕਿੰਡ ਸੈਕਿੰਡ ਜੀ, ਸੈਕਿੰਡ।
ਮਗਰ ਇਹਦੇ ਕੱਟੀ ਸੀਗੀ ਜੀ, ਕੱਟਾ।
ਕੱਟਾ ਜੀ ਮਗਰ।
ਲਓ ਦੋਸਤੋ, ਮੇਲ ਕਾਫ ਆ ਤੇ ਅਠਾਰਾਂ ਲੀਟਰ ਜਿਹੜਾ ਐਗਜ਼ੈਕਟ ਹੁਣ ਅਠਾਰਾਂ ਲੀਟਰ ਤੇ ਚੱਲ ਰਹੀ ਆ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਹਫਤੇ ਦਾ ਬਿਲਕੁਲ ਜਿਹੜਾ ਸਮਾਂ ਹੋ ਗਿਆ, ਸੱਤਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਬਿਲਕੁਲ ਖੂਬਸੂਰਤ ਕੁਆਲਿਟੀ ਆ। ਸੋ ਸਿੰਗੀ ਸੁੰਗੀ ਮੋਹਰਾ ਦੀ ਜਿਹੜੀ ਦੋਸਤੋ ਅਸਲ ਪਛਾਣ ਆ, ਬਿਲਕੁਲ ਛੋਟੀ ਜੀ ਸਿੰਗੀ, ਠੀਕ ਆ ਜੀ। ਪਤਲਾ ਫੇਸ, ਛੋਟਾ ਸਿੰਗ, ਲੰਬੀ ਗਰਦਨ ਤੇ ਕੱਦ ਕਾਠੀ ਤੋਂ ਨਾਰਮਲੀ ਤੁਸੀਂ ਪਛਾਣ ਕਰ ਸਕਦੇ, ਬਹੁਤ ਖੂਬਸੂਰਤ ਕੱਦ ਕਾਠੀ, ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਹੁਣ ਅਠਾਰਾਂ ਲੀਟਰ ਦੁੱਧ ਮਿਲਕ ਜਿਹੜਾ ਦੋਸਤੋ ਚਵਾ ਰਹੀ ਆ ਸੱਤਾਂ ਦਿਨਾਂ ਦੀ ਸੂਈ। ਅੱਛਾ ਵੀਰ ਹਰਮਨ, ਇਹਦੀ ਮੰਨ ਲਓ ਪੀਕ ਦੀ ਗੱਲ ਕਰ ਲਈਏ, ਕਿੰਨਾ ਕੁ ਦੁੱਧ ਇਹਨੂੰ ਚਵਾਉਣਾ ਚਾਹੀਦਾ?
ਇਹ ਸੰਧੂ ਸਾਹਿਬ ਵੀਹ ਤੋਂ ਪਲੱਸ ਹੀ ਜਾਊ ਜੀ।
ਵੀਹ ਤੋਂ ਪਲੱਸ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਵੀ ਵੀਹ ਲੀਟਰ ਕ੍ਰਾਸ ਚੱਲਣ ਵਾਲੀ ਝੋਟੀ ਆ। ਸੋ ਵੇਲ ਵੂਲ ਸਪੈਸ਼ਲ ਇੱਕ ਸਾਈਡ ਤੋਂ ਤੁਹਾਨੂੰ ਦਿਖਾਉਣੀ ਆਪਾਂ। ਆਹ ਦੇਖੋ ਜੀ, ਆ ਪ੍ਰਤਾਪ ਲੰਮਾ ਤੋਰਿਆ ਜੀ।
ਠੀਕ ਆ। ਸੋ ਝੋਟੀਆਂ ਦੋਸਤੋ ਪੂਰੀਆਂ ਕਹਿੰਦੀਆਂ ਕਹਾਉਂਦੀਆਂ ਨੇ, ਬੁਰਜ ਖਲੀਫੇ ਜਿਹੜੀਆਂ ਝੋਟੀਆਂ ਨੇ, ਪੂਰੀ ਵੱਡੀ ਹਾਈਟ ਲੈਂਥ ਵਾਲੀਆਂ। ਸੋ ਮੇਰੇ ਕਹਿਣ ਦਾ ਮਤਲਬ ਦੋਸਤੋ ਇਹ ਹੈਗਾ ਵੀ ਕਿਉਂਕਿ ਪਸ਼ੂ ਧਨ ਵੀਰ ਹਰ ਇੱਕ ਚੰਗੇ ਪੈਸੇ ਲਾਉਣ ਨੂੰ ਕਾਹਲਾ ਹੈ, ਬਟ ਅੱਗੋਂ ਉਹਨੂੰ ਚੀਜ਼ ਚੰਗੀ ਮਿਲਣੀ ਚਾਹੀਦੀ ਆ, ਠੀਕ ਆ ਜੀ। ਤੇ ਵੀਹ ਵੀਹ ਲੀਟਰ ਜਿਹੜੇ ਵੀਰ ਦੁੱਧ ਜਾਂ ਨਸਲ ਬਰੀਡ ਤੇ ਕੰਮ ਕਰਨੀ ਚਾਹੁੰਦੇ ਆ, ਤੇ ਉਹਦਾ ਵੀ ਇੱਕ ਸੁਪਨਾ ਹੁੰਦਾ ਵੀ ਘੱਟੋ ਘੱਟ ਵੀਹ ਲੀਟਰ ਕ੍ਰਾਸ ਜਾਂ ਵੀਹ ਲੀਟਰ ਵਾਲੀਆਂ ਮੱਝਾਂ ਝੋਟੀਆਂ ਨੂੰ ਹੱਥ ਪਾਇਆ ਜਾਵੇ, ਤਾਂ ਜੋ ਕਿ ਬਰੀਡ ਦੇ ਉੱਪਰ ਵੀ ਕੰਮ ਕੀਤਾ ਜਾਵੇ, ਚਾਹੇ ਮੋਹਰਾ ਚਾਹੇ ਨੀਲੀ ਰਾਵੀ ਦੀ ਆਪਾਂ ਗੱਲ ਕਰਦੇ ਹਾਂ, ਠੀਕ ਆ ਜੀ। ਸੋ ਬਰੀਡ ਤੇ ਕੰਮ ਜ਼ਰੂਰ ਕਰਨਾ ਚਾਹੀਦਾ, ਕਿਸੇ ਚੰਗੇ ਪਸ਼ੂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਤੇ ਵੀਰ ਹਰਮਨ, ਬਾਕੀ ਝੋਟੀ ਇਹ ਵੀ ਚੰਗੀ ਆ, ਚੋਣ ਚਾਣ ਬਿਲਕੁਲ ਐ, ਮੈਂ ਨਾ ਵੀ ਗੱਲ ਫੇਰ ਦੁਬਾਰਾ ਘੁੰਮ ਫਿਰ ਕੇ ਆ ਜਾਂਦੀ ਵੀ ਕੋਈ ਵੀਰ ਇਹ ਨਾ ਕਵੇ ਵੀ ਯਾਰ ਆਹ ਝੋਟੀ ਦੀ ਗੱਲ ਕੀਤੀ ਤਾਂ ਚੋਣ ਨਹੀਂ ਪੁੱਛਿਆ ਵੀਰ ਨੇ।
ਬਿਲਕੁਲ ਸੰਧੂ ਸਾਹਿਬ, ਟੌਪ ਜੀ, ਬਿਲਕੁਲ ਸੰਧੂ ਸਾਹਿਬ।
ਚੋਣ ਮਾੜੀਆਂ ਨਹੀਂ ਸੰਧੂ ਸਾਹਿਬ, ਚੋਣ ਬੰਬੀ ਵਰਗੀਆਂ ਹੀ ਵੀਰ ਲੈਂਦਾ।
ਇੱਕ ਵੀ ਇੱਕ ਵੀ ਚੋਣ ਮੱਝ ਮਾੜੀ ਹੋਵੇ ਨਾ ਤਾਂ ਆਪਾਂ ਅਗਲੇ ਨੂੰ ਕਿਰਾਇਆ ਵੀ ਦੇਵਾਂਗੇ, ਗੱਡੀ ਦਾ ਖਰਚਾ ਵੀ ਦੇਵਾਂਗੇ, ਕੋਈ ਜਿੱਥੋਂ ਮਰਜ਼ੀ ਆ ਜਾਏ।
ਹਾਂਜੀ, ਸਹੀ ਹੈ ਗੱਲ,
ਜਦੋਂ ਬਾਅਦ ਵੀ ਹੋ
ਚੋਣ ਮੱਝ ਕੋਈ ਜਿਹੜਾ ਕੋਈ ਭੈਣ ਭਰਾ ਮਰਜ਼ੀ ਆਏ, ਚੋਣ ਨਾ ਮੱਝ ਮਾੜੀ ਭਾਵੇਂ ਫੋਨ ਤੇ ਮੰਗਾ ਲੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸ਼ੋਰਿਟੀ ਆ, ਤਸੱਲੀ ਆ, ਠੀਕ ਆ ਜੀ। ਚੰਗੇ ਪਸ਼ੂ ਧਨ ਦੀ ਤਸੱਲੀ ਦਿੱਤੀ ਜਾਂਦੀ ਹੈ ਕਿਉਂਕਿ ਲੱਖਾਂ ਰੁਪਈਆ ਇਨਵੈਸਟਮੈਂਟ ਹੋਣੀ ਆ। ਚੰਗਾ ਪਸ਼ੂ ਧਨ ਖਰੀਦਣਾ ਹੋਵੇ ਜਾਂ ਵੀਹ ਲੀਟਰ ਜਾਂ ਵੀਹ ਲੀਟਰ ਤੋਂ ਬਾਹਰ, ਤੇ ਚੰਗੇ ਪੈਸੇ ਇਨਵੈਸਟਮੈਂਟ ਹੋ ਜਾਂਦੇ ਆ, ਠੀਕ ਆ। ਤੇ ਕੋਈ ਐਦਾਂ ਤਾਂ ਹੋ ਨਹੀਂ ਸਕਦਾ ਵੀ ਬਿਨਾਂ ਤਸੱਲੀ ਕਰਾਇਓ ਜਾਂ ਤੁਸੀਂ ਲੈ ਜਾਓ ਜਾਂ ਵੀਰ ਭੇਜ ਦੇ, ਇੱਥੇ ਆਣ ਕੇ ਤਸੱਲੀ ਵੀ ਕਰਵਾਊਗਾ ਕਿਉਂਕਿ ਪੈਸੇ ਗਿਣ ਕੇ ਲੈਣੇ ਆ ਤੇ ਪਸ਼ੂ ਦੀ ਚੁਆਈ ਵੀ ਤੁਹਾਨੂੰ ਪ੍ਰੋਪਰ ਉਹਨੇ ਲੀਟਰ ਭਾਂਡੇ ਵਿੱਚ ਪੈਂਦਾ ਕਰਕੇ ਦੇਣਾ, ਠੀਕ ਆ। ਅੱਛਾ ਵੀਰ ਹਰਮਨ, ਆਪਣੇ ਕੋਲ ਚੌਥੇ ਨੰਬਰ ਤੇ ਆ ਕੱਟੀ ਆ ਗਈ ਇੱਕ,
ਇਹਨੂੰ ਸੰਧੂ ਸਾਹਿਬ ਪੰਜਵਾਂ ਦਿਨ ਹੈ ਜੀ ਸੂਈ ਨੂੰ ਅੱਜ।
ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ, ਦਸ ਲੀਟਰ ਇਹ ਦੁੱਧ ਤੋਂ ਚੱਲ ਪਈ ਹੈ ਜੀ, ਬੋਲਾ ਸਾਫ਼ ਹੋ ਗਈ ਜੀ।
ਓਕੇ, ਠੀਕ ਹੈ ਜੀ।
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਹੈ ਜੀ।
ਅੱਛਾ, ਬੋਲੇ ਤੋਂ ਕੱਚਾ ਬੋਲਾ ਜਾਂ ਬੋਲੇ ਤੋਂ ਬਾਹਰ ਹੀ ਆ ਗਈ, ਕਿੰਨਾ ਦੱਸਿਆ ਜੀ?
ਹੁਣ ਦਸ ਲੀਟਰ ਹੈ ਜੀ ਥੱਲੇ।
ਦਸ ਲੀਟਰ।
ਹਾਂਜੀ ਹਾਂਜੀ, ਪਹਿਲਾ ਸੂਆ ਜੀ ਸੰਧੂ ਸਾਹਿਬ,
ਇਹ ਕੱਟੀ ਪਹਿਲਾ ਸੂਆ ਹੈ ਜੀ, ਪਹਿਲਣ ਕੱਟੀ ਹੈ, ਮਗਰ ਵੀ ਕੱਟੀ ਹੈ ਜੀ, ਪਰਤਾ ਵੇਖਿਓ ਜੀ।
ਮਗਰ
ਮਗਰ ਕੱਟੀ ਹੈ ਜੀ।
ਲਓ ਜੀ, ਮਗਰ ਵੀ ਕੱਟੀ ਆ, ਠੀਕ ਆ ਜੀ।
ਕੱਟੀ ਹੈ ਜੀ,
ਤੇ ਅੱਛਾ ਵੀਰ ਹਰਮਨ, ਇਹ ਮੂੰਹੋਂ ਦੰਦੀ ਕਿਵੇਂ ਆ?
ਕਰ ਲਓ ਬਾਹਰ। ਇਹ ਦੋ ਹੈ ਜੀ ਮੂੰਹ।
ਦੋਂਦੀ ਆ ਜੀ।
ਹਾਂਜੀ,
ਲਓ ਦੋਸਤੋ, ਦੋਂਦੀ ਕੱਟੀ ਆ। ਹਾਈਟ ਪਹਿਲਾਂ ਤੁਹਾਨੂੰ ਜਿਹੜੀਆਂ ਝੋਟੀਆਂ ਦਿਖਾਈਆਂ ਉਹਨਾਂ ਦੇ ਮੁਕਾਬਲੇ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਝੋਟੀ ਆ, ਪਰ ਸਾਫ ਸੁਥਰੀ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਕਿਸ ਹੱਦ ਤੱਕ ਆ।
ਕੱਢ ਬਾਹਰ।
ਬਹੁਤ ਖੂਬਸੂਰਤ ਥਣ ਦੇ ਵਿੱਚ ਆ, ਬਿਲਕੁਲ ਕਸਮਾ ਕੰਪੈਕਟ ਅਡਰ ਦੇ ਵਿੱਚ। ਜਿੱਦਾਂ ਕਿ ਨਾਰਮਲੀ ਆਪਾਂ ਐਚ ਐਫ ਵਹਿੜਾਂ ਬਰੀਡ ਵਾਲੀਆਂ ਵਹਿੜਾਂ ਦਾ ਕੰਪੈਕਟ ਅਡਰ ਦੇਖਦੇ ਆ, ਫਿਕਸ ਚੱਡੇ ਦੀਆਂ ਮਾਲਕਣਾ, ਉਸ ਥਣ ਭਾਂਡੇ ਦੇ ਵਿੱਚ ਤੁਸੀਂ ਇਹ ਝੋਟੀ ਵੇਖੋਗੇ। ਰਾਜੀ ਆ, ਨਿੱਗਰ ਆ, ਬਾਕੀ ਦੋਂਦੀ ਕੱਟੀ ਆ, ਚੌਕ ਛੇਕ ਤੇ ਕੰਨੀ ਵਾਲੇ ਤੱਕ ਜਾਂਦੀ ਜਾਂਦੀ ਕੱਟੀ ਨੇ ਕੱਦ ਕੁੱਦ ਇਹਨੇ ਵੀ ਚੰਗਾ ਚੋਖਾ ਕਰਨਾ ਹਜੇ। ਬਾਕੀ ਸੋਹਣੇ ਥਣ ਭਾਂਡੇ ਦੀ ਆ, ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਅੱਜ ਪੰਜਾਂ ਕੁ ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟੀ, ਤੇ ਦਸ ਕੁ ਲੀਟਰ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੋਹਣੀ ਹਾਈਟ, ਹਾਈਟ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਖੀਰੀ ਤੋਂ ਬਾਅਦ ਦੋਂਦੀ ਹੋਈ ਆ ਕੱਟੀ ਅਜੇ, ਤੇ ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਬਾਕੀ ਕੱਦ ਕਰਮਾਂ ਵਾਲੀ ਕਰੂਗੀ ਜਵਾਨ ਹੁੰਦੇ ਤੱਕ ਪੂਰਾ, ਠੀਕ ਆ। ਆ ਲਓ ਜੀ, ਅੱਛਾ ਵੀਰ ਹਰਮਨ, ਜਿੱਦਾਂ ਨਸਲ ਬਰੀਡ ਬਾਹਰ ਦੀ ਆਪਣੇ ਕੋਲ ਹਰਿਆਣੇ ਜੀਂਦ ਦੀ ਆ, ਸਰਸਾ ਸਾਈਡ ਦੀ ਆ, ਉਦਾਂ ਜਿਹੜੀ ਇਹ ਕੱਟੀ ਆ ਵੀ ਜੰਪਲ ਉਧਰ ਦੀ ਆ ਜਾਂ ਇਧਰੋਂ ਆਪਣੀ ਉਧਰ ਦੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ, ਆਪ ਉਧਰ ਦੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਤੁਸੀਂ ਕੀ ਤੁਹਾਡਾ ਕੀ ਕਹਿਣਾ ਵੀ ਜਿਵੇਂ ਦੋਂਦੀ ਕੱਟੀ ਆ ਗਾਂ, ਮਤਲਬ ਕਿ ਜਵਾਨ ਹੁੰਦੇ ਤੱਕ ਕੱਦ ਹਾਈਟ ਪੂਰੀ ਕਰੂਗੀ ਨਾ ਜਿੱਡੀ ਕੱਟੀ?
ਸੰਧੂ ਸਾਹਿਬ ਅਜੇ ਦੋ ਦੰਦ ਦਾ ਕਰਨਾ ਹੀ ਕਰਨਾ ਜੀ ਕੱਟੀ ਨੇ ਕੱਦ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਕੱਟੀ ਦੋਸਤੋ ਦੋਂਦੀ ਆ, ਠੀਕ ਆ ਜੀ, ਤਾਂ ਕੱਟੀਆਂ ਦੀ ਆਪਾਂ ਮਤਲਬ ਕੱਟੀ ਕਹਿ ਦਿੱਤੀ ਆ, ਝੋਟੀ ਕੱਟੀ ਆਪਾਂ ਕਹਿ ਦਿੰਦੇ ਆ ਵੀ ਪੂਰੀ ਜਵਾਨ ਹੁੰਦੇ ਤੱਕ ਕੱਦ ਕਾਠੀ ਵੀ ਕਰੂਗੀ। ਹੁਣ ਕਰਮ ਵਾਲੀ ਦੇ ਥੱਲੇ ਦਸ ਕੁ ਲੀਟਰ ਆ, ਤੇ ਨਾਰਮਲੀ ਆਪਾਂ ਉਮੀਦ ਕਰਦੇ ਆ ਵੀ ਦਸ ਤੋਂ ਬਾਰਾਂ ਕੁ ਲੀਟਰ ਦੁੱਧ ਚਵਾਊਗੀ ਜਾਂ ਹਾਂ ਪਹਿਲਾਂ?
ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ, ਠੰਡਾ ਚਵਾਊਗੀ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਹਰਮਨ ਕੀ ਕਰਾਂਗੇ ਡਿਮਾਂਡ ਕੇ ਮਤਲਬ ਕਿ ਓਵਰਆਲ ਸਾਰਿਆਂ ਦੀ ਫੋਨ ਤੇ ਹੀ ਆ?
ਨਹੀਂ, ਫੋਨ ਤੇ ਕਰਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਐਨੀਮਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਡਿਮਾਂਡ ਰੇਟ ਤੈਅ ਜਿਹੜਾ ਹੋਣਾ ਉਹ ਫੋਨ ਤੇ ਹੋਊਗਾ, ਠੀਕ ਆ ਜੀ। ਸੋ ਪਸ਼ੂ ਬਿਲਕੁਲ ਖਰੇ ਆ, ਬਿਲਕੁਲ ਨਿੱਗਰ ਆ, ਸੋਹਣੇ ਕੱਦ ਕਾਠੀ ਵਾਲੇ ਆ, ਠੀਕ ਆ ਜੀ। ਇਹ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ ਪਹਿਲਣ। ਆ ਲਓ ਜੀ, ਠੀਕ ਹੈ ਜੀ। ਇੱਕ ਦੋਸਤੋ ਲਾਸਟ ਦੇ ਵਿੱਚ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਆ ਬਿਲਕੁਲ। ਅੱਛਾ ਵੀਰ, ਇਹ ਸੂਈ ਹੁਣੇ ਹੀ ਹੈ ਤਕਰੀਬਨ?
ਇਹ ਹੁਣੇ ਸੂਈ ਆ ਸੰਧੂ ਸਾਹਿਬ।
ਹੁਣੇ ਸੂਈ ਹੈ।
ਹਾਂਜੀ ਹਾਂਜੀ।
ਜਸਟ ਕਿੰਨਾ ਕੁ ਵੈਸੇ ਸਮਾਂ, ਘੰਟਾ ਡੇਢ ਦੋ ਕੁ ਹੋ ਗਿਆ?
ਘੰਟਾ ਕੁ ਹੋ ਗਿਆ ਸੰਧੂ ਸਾਹਿਬ ਜੀ।
ਘੰਟਾ ਕੁ ਹੋ ਗਿਆ। ਤੇ ਇਹ ਸੂਆ ਪਹਿਲਾ ਕਿ ਦੂਜੇ ਆ ਜੀ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਪਹਿਲੇ ਸੂਏ ਆ ਜੀ, ਮੂੰਹੋਂ ਚਾਰ ਦੰਦ ਜੇ, ਸੂਆ ਦਾ ਪਹਿਲਾ ਜੀ।
ਪਹਿਲਣ ਹੈ। ਅੱਛਾ ਜੀ, ਲਓ ਜੀ। ਉਹ ਦੋਸਤੋ ਦਰਸ਼ਨ ਮੇਲੇ ਇੱਕ ਵਾਰੀ ਤੁਹਾਨੂੰ ਆਪਾਂ ਕਰਾਉਣੇ ਆ।
ਹਾਂਜੀ ਹਾਂਜੀ।
ਪਹਿਲਣ ਝੋਟੀ ਆ, ਮੂੰਹੋਂ ਚੌਕੀ ਚਾਰ ਦੰਦ, ਤੇ ਕੁਝ ਕੁ ਸਮਾਂ ਪਹਿਲਾਂ ਸੂਈ ਆ, ਹਜੇ ਜੇਰ ਜੂਰ ਪੈਣੀ ਬਾਕੀ ਆ।
ਹਾਂਜੀ ਹਾਂਜੀ।
ਸੋ ਹਾਈਟ ਲੈਂਥ ਤੁਸੀਂ ਇਸ ਝੋਟੀ ਦੀ ਵੀ ਦੇਖੋ, ਬਹੁਤ ਖੂਬਸੂਰਤ ਆ, ਠੀਕ ਆ ਜੀ, ਚੰਗੇ ਸੋਹਣੇ ਕੱਦ ਕਾਠ ਦੇ ਵਿੱਚ। ਤੇ ਬੱਚਾ ਤੇ ਮਗਰ ਕੱਟਾ ਆ ਗਿਆ ਜੀ।
ਕੱਟਾ ਆ ਗਿਆ ਸੰਧੂ ਸਾਹਿਬ।
ਲਓ ਜੀ, ਮਗਰ ਦੇ ਕੱਟਾ, ਠੀਕ ਆ।
ਹਾਂਜੀ ਹਾਂਜੀ।
ਸੋ ਕੁਆਲਿਟੀ ਵੇਖੋ ਦੋਸਤੋ, ਬਹੁਤ ਸੋਹਣੀ ਆ, ਸਿੰਗੀ ਸੁੰਗੀ ਬੜੀ ਪਿਆਰੀ ਆ, ਛੋਟਾ ਸਿੰਗ। ਸੋ ਹਾਈਟ ਲੈਂਥ ਐਕਸਟਰਾ ਆਰਡੀਨਰੀ, ਠੀਕ ਆ ਜੀ, ਫੁੱਲ ਹਾਈਟ ਲੈਂਥ। ਤੇ ਜਸਟ ਅੱਜ ਹੀ ਸੂਈ ਹੈ ਦੋਸਤੋ, ਜੇਰ ਜੂਰ ਪੈ ਜੂਗੀ। ਉਹਦੀ ਤੁਸੀਂ ਡਿਟੇਲ ਵੇਰਵਾ ਜਦੋਂ ਆਪਾਂ ਬਿਲਕੁਲ ਵੀਡੀਓ ਪਬਲਿਕਲੀ ਕਰ ਦਾਂਗੇ ਦੋਸਤੋ, ਉਸ ਤੋਂ ਬਾਅਦ ਤੁਸੀਂ ਵੇਰਵਾ ਲੈ ਸਕਦੇ ਜੇ, ਜੇਰ ਜੂਰ ਪ੍ਰੋਪਰ ਪਾ ਦੂਗੀ, ਠੀਕ ਆ। ਸੋ ਹਾਈਟ ਲੈਂਥ ਐਕਸਟਰਾ ਆਰਡੀਨਰੀ, ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਸੋ ਪਲੂਣ ਪਹਿਲਾ ਸੂਆ ਦੋਸਤੋ, ਫਸਟ ਟਾਈਮਰ ਇਹ ਝੋਟੀ ਸੂਈ ਆ। ਸੋ ਥਣ ਲੇਵਾ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਈਏ। ਆ ਲਓ ਜੀ। ਅੱਛਾ ਵੀਰ, ਚਲੋ ਇਹ ਤਾਂ ਹਜੇ ਹੁਣੇ ਸੂਈ ਆ ਝੋਟੀ, ਇਹਦੀ ਵੀ ਮਤਲਬ ਤੁਹਾਡੀ ਤਜਰਬਾ ਤੁਹਾਡਾ ਵੀ ਹੈਗਾ ਵੀ ਚੰਗੀ ਚੰਗੀ ਬਰੀਡ ਲਿਆ ਕੇ ਸੇਲ ਕੀਤੀ ਹੈ, ਕਿੰਨਾ ਕੁ ਵੈਸੇ ਪਹਿਲਣ ਕੱਟੀ ਦੁੱਧ ਭਰ ਦੂਗੀ?
ਹਾਂਜੀ ਹਾਂਜੀ। ਸੰਧੂ ਸਾਹਿਬ ਜਿੱਡਾ ਇਹਦਾ ਕੱਦ ਆ, ਜਿੱਡੀ ਬਰੀਡ ਆ, ਇਹਨੂੰ ਸੋਲਾਂ ਸਤਾਰਾਂ ਲੀਟਰ ਦੁੱਧ ਦੇਣਾ ਚਾਹੀਦਾ।
ਹਾਂਜੀ ਹਾਂਜੀ, ਦੇਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਮਾੜਾ ਬੰਦਾ ਸੰਧੂ ਸਾਹਿਬ ਨਵਾ ਨਹੀਂ ਸਕਦਾ ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ,
ਇਹ ਪੰਜ ਨੰਬਰ ਵਾਲੀ ਤੇ ਇੱਕ ਨੰਬਰ ਵਾਲੀ ਨੂੰ ਮਾੜਾ ਬੰਦਾ ਨਵਾ ਨਹੀਂ ਸਕਦਾ ਮੱਝ ਨੂੰ, ਇਹ ਜਿੱਡਾ ਇਹਨਾਂ ਦੇ ਕੱਦ ਆ ਜੀ।
ਨਹੀਂ ਨਵਾ ਸਕਦਾ। ਬਿਲਕੁਲ ਜੀ ਬਿਲਕੁਲ।
ਸੋ ਦੋਸਤੋ ਵੇਖੋ ਤੁਸੀਂ, ਠੀਕ ਆ ਜੀ, ਇਹੋ ਜਿਹਾ ਪਸ਼ੂ ਧਨ ਜਿਹੜਾ ਦੋਸਤੋ, ਵੈਸੇ ਜਿਹੜੀਆਂ ਬਰੀਡਾਂ ਆ ਉਹ ਪਾਲ ਪਾਲਣੀਆਂ ਵੀ ਔਖੀਆਂ ਦੋਸਤੋ ਤੇ ਬਿਲਕੁਲ ਏਡੀਆਂ ਬਣਦੀਆਂ ਵੀ ਔਖੀਆਂ ਨੇ। ਬਾਕੀ ਪਸ਼ੂ ਜਿਹੜੀ ਬਰੀਡ ਵਾਲਾ ਉਹਨੇ ਕੱਦ ਕਾਠ ਕਰਨਾ। ਤੇ ਇਹ ਝੋਟੀ ਆ ਬਿਲਕੁਲ ਚੌਕੀ ਮੂੰਹੋਂ, ਚਾਰ ਦੰਦ ਝੋਟੀ ਆ, ਅੱਜ ਹੀ ਸੂਈ ਆ। ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਕਰ ਕਰ
ਸੋਹਣੀ ਹਾਈਟ, ਲੈਂਥ ਐਕਸਟਰਾ ਆਰਡੀਨਰੀ ਆ, ਸਾਰਾ ਕੁਝ ਬਹੁਤ ਖੂਬਸੂਰਤ ਕੁਆਲਿਟੀ।
ਖਿੱਚ ਲੈ, ਖਿੱਚ ਲੈ, ਪੱਟਿਓਂ ਫੜ ਲੈ।
ਲਿਓ ਜੀ। ਲਓ ਦੋਸਤੋ, ਰੂਹ ਖੁਸ਼ ਹੋ ਜੂਗੀ ਜਿਹੜਾ ਵੀਰ ਆਉਂਦਾ ਫਾਰਮ ਦੇ ਉੱਪਰ। ਇਹ ਨਹੀਂ ਹੈਗਾ ਵੀ ਜਿਹੜੇ ਸੇਲ ਪਰਚੇਜ ਵਾਲੇ ਆ ਦੋਸਤੋ ਪਸ਼ੂ ਉਹੀ ਪੂਰੇ ਸਟੈਂਡਰਡ ਸਾਈਜ਼ ਆ। ਇੱਧਰ ਇੱਕ ਵਾਰੀ ਮੋਟੇ ਤੌਰ ਤੇ ਮੈਂ ਕੈਮਰਾ ਮਾਰ ਦੇਣਾ, ਜਿਹੜੇ ਘਰ ਦੇ ਪਸ਼ੂ ਆ ਦੋਸਤੋ ਉਹ ਵੀ ਬਹੁਤ ਵਧੀਆ, ਠੀਕ ਆ ਜੀ। ਸਾਰੀ ਚੰਗੀ ਕੁਆਲਿਟੀ ਦੀਆਂ ਝੋਟੀਆਂ ਕੱਟੀਆਂ ਵੀਰ ਉਹਨਾਂ ਦੇ ਕੋਲ ਨੇ। ਤੇ ਜਿਹੜੇ ਬਿਲਕੁਲ ਸੇਲ ਪਰਚੇਜ ਦੇ ਪਸ਼ੂ ਆ ਉਹ ਪੂਰੇ ਸਟੈਂਡਰਡ ਦੇ ਆਉਂਦੇ ਆ। ਚੰਗਾ ਪਸ਼ੂ ਤੁਹਾਨੂੰ ਆਉਂਦਾ, ਕੋਈ ਵੀਰ ਲੈ ਕੇ ਜਾਂਦਾ, ਸੋਹਣੀ ਇਨਵੈਸਟਮੈਂਟ ਕਰਦਾ ਤੇ ਪਸ਼ੂ ਵੀ ਬਿਲਕੁਲ ਬਰਾਬਰ ਦਾ ਹੱਕ ਰੱਖਣ ਵਾਲਾ ਤੁਹਾਨੂੰ ਮਿਲ ਜਾਂਦਾ। ਤੇ ਵੀਰ ਹਰਮਨ, ਇੱਕ ਆਪਣੇ ਕੋਲ ਜਿਹੜੀ ਇਹ ਲਾਸਟ ਆ ਗਈ ਹੈ, ਇਹ ਵੈੜ, ਇਹ ਗਿਰ ਆ ਗਈ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਹਾਂਜੀ ਹਾਂਜੀ,
ਤੇ ਇਹ ਗਿਰ ਬਰੀਡ ਦੇ ਵਿੱਚ ਇਹ ਪਹਿਲਣ ਸੂਣੀ ਹੈ ਵੀਰ,
ਪਹਿਲਣ ਪਹਿਲਣ ਸੰਧੂ ਸਾਹਿਬ, ਪਹਿਲਣ ਸੂਣੀ ਹੈ ਜੀ।
ਪਹਿਲਣ ਸੂਣੀ ਹੈ ਜੇ।
ਹਾਂਜੀ ਹਾਂਜੀ, ਇਹਨੇ ਸੰਧੂ ਸਾਹਿਬ ਪੰਜ ਕੁ ਦਿਨ ਲੈ ਜਾਣੇ ਜੀ।
ਇਹਦੇ ਸਮਾਂ ਕੋਈ ਵੈਸੇ ਕਿੰਨਾ ਕੁ ਬਾਕੀ ਹੋਊਗਾ? ਪੰਜ ਕੁ ਦਿਨ।
ਹਾਂਜੀ ਹਾਂਜੀ, ਠੰਡੀ ਬਹੁਤ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ ਹੈ,
ਉਹ ਦੋਸਤੋ ਪੰਜ ਕੁ ਦਿਨ। ਲਓ ਜੀ, ਇੱਕ ਗਿਰ ਗਿਰ ਬਰੀਡ ਦੇ ਵਿੱਚ ਦਿਖਾਉਣੇ ਆ ਤੁਹਾਨੂੰ, ਤੋਹਫਾ ਦਿਖਾਉਣੇ ਆ, ਬਹੁਤ ਵੀਰ
ਬਿਲਕੁਲ ਠੰਡੀ ਹੈ ਜੀ।
ਬਰਫੀ ਆ ਕੇ
ਪਸੰਦ ਕਰਦੇ ਆ। ਲਓ ਜੀ, ਆਹ ਦੇਖੋ ਜੀ, ਬਰਫ਼ ਕਹਿ ਦਿੰਦੇ ਵੀ ਗਰਮੀ ਆ ਗਈ ਤੇ ਬਰਫਾ ਵੱਲੋਂ ਜੀ, ਠੀਕ ਹੈ, ਬਰਫ਼ ਵਰਗੀ ਠੰਡੀ। ਤੇ ਲੜਾ ਲੁੜਾ ਵੇਖੋ, ਹਾਂ ਸੋ ਲੜਾ ਲੁੜਾ ਵੇਖੋ, ਬਹੁਤ ਢਿੱਲਾ ਢੁੱਲਾ ਕਰਮ ਵਾਲੀ ਨੂੰ ਹਜੇ ਵੀ, ਠੀਕ ਹੈ ਜੀ।
ਤਰੱਕੀ ਇਹ ਰਾਸਿਆ ਲੈ।
ਇਹ ਸੰਧੂ ਸਾਹਿਬ ਬਹੁਤ ਜ਼ਿਆਦਾ ਬਣਨਾ ਨੇ, ਇਹ ਤਾਂ ਬਹੁਤ ਢਿੱਲ ਹੈ ਜੀ।
ਲਓ ਜੀ, ਸੋ ਕਮਾਲ ਦੀ ਆ ਦੋਸਤੋ, ਜਿਵੇਂ ਜਿਵੇਂ ਆਪਾਂ ਠੰਡੇ ਧੀਰੇ ਪਸ਼ੂ ਨੂੰ ਹੱਥ ਲਾਉਣੇ ਆ, ਥਣ ਲੇਵੇ ਨੂੰ ਤੇ ਪੂਛ ਉਵੇਂ ਚੱਕ ਖਲੋਤੀ ਕਰਮ ਵਾਲੀ।
ਹਾਂਜੀ,
ਤੇ ਬਾਕੀ ਇਹਦੇ ਕਰੈਕਟਰ ਵੀ ਤੁਹਾਨੂੰ ਦਿਖਾਵਾਂਗੇ, ਗਿਰ ਬਰੀਡ ਦੇ ਜਿਹੜੇ ਕਰੈਕਟਰ ਆ, ਠੀਕ ਹੈ ਜੀ, ਬਿਲਕੁਲ ਕੰਨਾਂ ਕੁੰਨਾਂ ਤੋਂ ਤੁਸੀਂ ਵੇਖੋਗੇ ਝਾਲਰ। ਅੱਛਾ ਵੀਰ ਹਰਮਨ, ਨਾਰਮਲੀ ਆਪਾਂ ਪਿਓਰ ਗਿਰ ਮੰਨ ਸਕਦੇ ਜਾਂ ਥੋੜਾ ਬਹੁਤਾ ਕ੍ਰਾਸ ਸਾਹੀਵਾਲ ਦਾ ਵੀ?
ਨਹੀਂ ਕ੍ਰੋਸ ਹੈਗਾ ਜੀ ਸੰਧੂ ਸਾਹਿਬ ਥੋੜਾ।
ਸਾਹੀਵਾਲ ਦਾ ਹੈਗਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹੈਗਾ ਜੀ। ਹਾਂਜੀ ਹਾਂਜੀ,
ਉਹ ਦੋਸਤੋ ਇੱਕ ਵਾਰੀ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ ਗਿਰ ਤੇ ਸਾਹੀਵਾਲ ਦਾ ਕ੍ਰਾਸ। ਕੱਦ ਕਾਠੀ ਦੀ ਜੇਕਰ ਗੱਲ ਕਰ ਲਈਏ ਤੇ ਉੱਚੀ ਗਿਰ ਬਰੀਡ ਨਾਲ ਦੀ ਆ, ਤੇ ਜੇਕਰ ਬੈਕ ਸਾਈਡ ਤੋਂ ਆਪਾਂ ਥੋੜਾ ਜਿਹਾ ਸੂਹ ਤੋਂ ਦੇਖ ਲਈਏ, ਝਾਲਰ ਵੇਖ ਲਈਏ, ਕਿਤੇ ਨਾ ਕਿਤੇ ਗਲ ਕੰਬਲ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਤੇ ਫੇਸ ਕੁਆਲਿਟੀ ਉੱਪਰੋਂ ਮੱਥਾ ਗਲਾਈ ਦੇ ਵਿੱਚ ਜਿਵੇਂ ਇੱਕ ਸਾਹੀਵਾਲ ਵੈੜ ਦੇ ਬਿਲਕੁਲ ਅੱਖਾਂ ਦੇ ਵਿੱਚ ਸੁਰਮਾ ਪਿਆ ਹੁੰਦਾ, ਉਹ ਜਿਹੜੀ ਕਿਤੇ ਨਾ ਕਿਤੇ ਕਰੈਕਟਰ ਆ, ਮਾਰਕਿੰਗ, ਉਹ ਸਾਹੀਵਾਲ ਦੇ ਨਾਲ ਮੇਲ ਖਾਂਦੀ ਹੈ ਕੱਦ ਕਾਠੀ ਕੰਨਾਂ ਤੋਂ। ਬਾਕੀ ਥੋੜਾ ਜਿਹਾ ਹੋਰ ਸਟਰਕਚਰ ਜਿਹੜਾ ਅੱਧਾ ਉਹ ਗਿਰ ਬਰੀਡ ਦੇ ਵਿੱਚ ਆ। ਤੇ ਇੱਕ ਵਾਰੀ ਹੋਰ ਦਿਖਾ ਦਈਏ, ਲਿਆ ਪ੍ਰਤਾਪ, ਠੀਕ ਹੈ ਜੀ। ਸੋ ਕਾਫੀ ਵੀਰਾਂ ਦੀ ਡਿਮਾਂਡ ਆ ਦੋਸਤੋ ਇਹੋ ਜਿਹੇ ਐਨੀਮਲ ਖਰੀਦਣ ਦੀ। ਗਿਰ ਦੀ ਗਿਰ ਆ, ਸਾਹੀਵਾਲ ਵਿੱਚ ਕ੍ਰੋਸ ਆ, ਠੀਕ ਹੈ ਜੀ। ਬਹੁਤ ਖੂਬਸੂਰਤ ਸੋਹਣੇ ਕੱਦ ਕਾਠ ਦੇ ਵਿੱਚ ਆ। ਨਾਰਮਲੀ ਕੋਈ ਵੀਰ ਆਈਡੀਆ ਮੰਨ ਕੇ ਆਵੇ ਵੀ ਬਹੁਤ ਵਧੀਆ ਚੰਗੀ ਸੋਹਣੀ ਹਾਈਟ ਦੇ ਵਿੱਚ ਆ, ਫੁੱਲ ਵੱਡੀ ਹਾਈਟ ਆ। ਤੇ ਵੱਛੀ ਪਹਿਲਾ ਸੂਆ ਸੂਣੀ ਆ ਦੋਸਤੋ। ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜਿਓਂ ਦਿਖਾਉਣੇ ਆ, ਰੁਕ ਰੁਕ ਦਾ ਥਣ ਆਹ ਲਓ ਜੀ।
ਅੱਛਾ, ਤੇ ਵੀਰ ਹਰਮਨ, ਚੰਗੀ ਸੋਹਣੀ ਇਹ ਵੀ ਕੁਆਲਿਟੀ ਆ। ਇਹ ਵੀ ਆਪਣੇ ਕੋਲੋਂ ਮਤਲਬ ਕਿ ਇੱਧਰ ਦੀ ਆ, ਉਧਰ ਪਾਸਿਓਂ ਆਈ ਆ?
ਬਿਲਕੁਲ ਹਾਂ ਸੰਧੂ ਸਾਹਿਬ। ਨਹੀਂ ਜੀ, ਉਧਰੋਂ ਹੀ ਆਈ ਹੈ ਜੀ ਇਹ, ਹਰਿਆਣੇ ਤੋਂ ਹੀ ਆਈ ਹੈ ਜੀ।
ਹਰਿਆਣੇ ਸਾਈਡ ਦੀ ਆ। ਠੀਕ ਆ ਜੀ। ਤੇ ਇਹ ਮਤਲਬ ਵੱਛੀ ਪਹਿਲਾ ਸੂਆ ਸੂਣੀ ਹੈ ਤੇ ਮੂੰਹੋਂ ਦੰਦੀ ਇਹਦਾ ਕੋਈ ਵੇਖਿਆ ਸੀਗਾ?
ਹਾਂਜੀ ਹਾਂਜੀ। ਨਹੀਂ, ਇਹ ਵੀ ਚਾਰ ਦੰਦ ਹੀ ਹੈ ਜੀ ਮੇਰੇ ਹਿਸਾਬ ਨਾਲ।
ਚਾਰ ਕੁ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀ?
ਇਹਦਾ ਫੋਨ ਤੇ ਕਰਾਂਗੇ ਸੰਧੂ ਸਾਹਿਬ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਮੁੱਲ ਆ ਜਿੰਨੇ ਐਨੀਮਲ ਵੀ ਤੁਹਾਨੂੰ ਦਿਖਾਇਆ, ਮੁੱਲ ਸਾਰੇ ਪਸ਼ੂਆਂ ਦਾ ਜਿਹੜਾ ਫੋਨ ਤੇ ਕੀਤਾ ਜਾਊਗਾ। ਉਹ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਜਿਹੜੀ ਕੱਟੀ ਝੋਟੀ ਜਚੂਗੀ, ਉਹ ਤੁਸੀਂ ਫੋਨ ਕਰ ਲਿਓ, ਠੀਕ ਆ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ ਵੀਰ ਹਰਮਨ ਦੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਸੋ ਮਾਝੇ ਏਰੀਏ ਦੇ ਵਿੱਚ ਦੋਸਤੋ ਬਹੁਤ ਵਧੀਆ ਫਾਰਮ ਆ ਵੀਰ ਦਾ, ਚੰਗੀਆਂ ਕੱਟੀਆਂ, ਚੰਗੀਆਂ ਝੋਟੀਆਂ, ਚੰਗਾ ਪਸ਼ੂ ਧਨ, ਠੀਕ ਆ ਜੀ। ਅੱਛਾ ਵੀਰ ਹਰਮਨ, ਹੋਰ ਕੋਈ ਗੱਲਬਾਤ?
ਸੰਧੂ ਸਾਹਿਬ, ਗੱਲਬਾਤ ਇਹ ਆ ਵੀ ਚੰਗੇ ਡੰਗਰ ਦਾ ਹੀ ਫਾਇਦਾ ਜੀ, ਮਾੜੇ ਡੰਗਰ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹਾਂਜੀ ਹਾਂਜੀ।
ਹੁਣ ਆਪਣੀਆਂ ਦਸ ਤੋਂ ਮੱਝਾਂ ਜਿਹੜੀਆਂ ਗਿਆਰਾਂ ਦੁੱਧ ਤੇ ਹੈ ਜੀ ਘਰ, ਸਾਰੀਆਂ ਥੱਲੇ ਇਹਨਾਂ ਨਾਲ ਦੁੱਧ ਹੈ ਜੀ, ਹੁਣ ਤੋਕੜਾਂ ਹੋ ਗਈਆਂ ਜੀ ਮੱਝਾਂ।
ਆ ਬਿਲਕੁਲ ਜੀ। ਹਾਂਜੀ, ਸਹੀ ਹੈ ਜੀ।
ਹਾਂਜੀ ਹਾਂਜੀ, ਚੰਗੇ ਡੰਗਰ ਦਾ ਹੀ ਫਾਇਦਾ ਜੀ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ।
ਬਾਕੀ ਸੰਧੂ ਸਾਹਿਬ, ਤੁਹਾਨੂੰ ਅੱਠ ਤੋਂ ਦਸ ਮੱਝਾਂ ਜੀ ਚੰਗੀ ਬਰੀਡ ਤੋਂ ਚੰਗੇ ਤੋਂ ਚੰਗੀਆਂ ਮੱਝਾਂ ਮਿਲਣਗੀਆਂ।
ਹੂੰ ਹੂੰ ਹੂੰ।
ਜਦੋਂ ਤੁਸੀਂ ਕਿਤੇ ਗੇੜਾ ਮਾਰੋ ਨਾ, ਕਿਤੇ ਲੰਘਦੇ ਟੱਪਦੇ, ਚੰਗੇ ਤੋਂ ਚੰਗੀ ਝੋਟੀ ਖਲੋਤੀ ਹੋਵੇ,
ਅੱਛਾ, ਮਤਲਬ ਕਿ ਹਰ ਟਾਈਮ ਮਤਲਬ ਕਿ ਦੋ ਚਾਰ ਪੰਜ ਵਿਕ ਗਏ, ਪੰਜ ਸੱਤ ਪਸ਼ੂ ਜਿਹੜੇ ਇਹੋ ਜਿਹੇ, ਮਤਲਬ ਕਿ ਉਹ ਮੇਚਾ, ਇਹੋ ਮਿਲਕ ਵਾਲੇ, ਇਹੋ ਜਿਹੇ ਪਸ਼ੂ ਜਿਹੜੇ ਆਪਾਂ ਨੂੰ ਮਿਲ ਜਾਣਗੇ।
ਖਲੋਤੀਆਂ ਹੁੰਦੀਆਂ ਜੀ। ਸੰਧੂ ਸਾਹਿਬ, ਛੇ ਮੱਝਾਂ ਜੀ ਆਪਣੀਆਂ ਕੱਲ ਨੂੰ ਆਈ ਨੇ ਫੇਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਗੱਲ ਇਹ ਆ ਵੀ ਆਪਾਂ ਖਲੋਤੇ ਰਹੇ, ਫਾਇਦਾ ਵੀ ਫੇਰ ਹੀ ਹੈ ਜੀ।
ਬਸ ਜੀ ਬਸ।
ਹੁਣ ਆਪਾਂ ਅੱਜ ਵੀਡੀਓ ਪਾ ਦਈਏ, ਇੱਥੇ ਕੋਈ ਭੈਣ ਭਰਾ ਆ ਜਾਏ, ਕੋਈ ਗਾੜੀ ਡੰਗਰ ਨਾ ਹੋਵੇ, ਉਹ ਵੀ ਗੱਲ ਚੰਗੀ ਨਹੀਂ।
ਹਾਂਜੀ, ਸਹੀ ਹੈ ਜੀ, ਬਿਲਕੁਲ।
ਵੀਡੀਓ ਦੇ ਸੰਧੂ ਸਾਹਿਬ ਇਹਨੇ ਅੱਜ ਪਾਈ, ਮਾਲ ਡੇਲੀ ਤੁਰਿਆ ਹੀ ਆਉਂਦਾ, ਰੱਬ ਦੀ ਕਿਰਪਾ ਬਾਬੇ ਬੁੱਢੇ ਸਾਹਿਬ ਦੀ ਪੱਕੀ।
ਹਾਂਜੀ ਹਾਂਜੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਾਲ ਵਾਧੂ ਵੇਖਦਾ ਵੀ ਵਾਧੂ ਆ। ਹਾਂ।
ਲਓ ਦੋਸਤੋ, ਇਹ ਗੱਲ ਨਹੀਂ ਹੈਗੀ ਵੀ ਅੱਜ ਵੀਡੀਓ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੀ ਹੈ ਤੇ ਬਿਲਕੁਲ ਇਹ ਕੁਆਲਿਟੀ ਘਟ ਜਾਊਗੀ। ਇਹ ਕੁਆਲਿਟੀ ਪੰਜਾਂ ਛੇਆਂ ਸਾਲਾਂ ਤੋਂ ਲਗਾਤਾਰ ਤੁਰੀ ਆ ਰਹੀ ਆ। ਵੀਡੀਓ ਬੇਸ਼ੱਕ ਆਪਣੀ ਪਹਿਲੀ ਸੀਗੀ, ਪਰ ਇਹ ਕੁਆਲਿਟੀ ਬਿਲਕੁਲ ਮੇਨਟੇਨ ਕਰਕੇ ਰੱਖੀ ਹੈ ਵੀ ਇਹੋ ਜਿਹੀ ਕੁਆਲਿਟੀ ਲਿਆ ਕੇ ਭੈਣ ਭਰਾਵਾਂ ਸੱਜਣਾਂ ਨੂੰ ਦੇਣੀ ਹੈ। ਤੇ ਪਸ਼ੂ ਤੁਹਾਨੂੰ ਦਿਖਾਦੇ ਆ ਬਿਲਕੁਲ ਇਹਨਾਂ ਬਿਨ ਬਿਲਕੁਲ ਸੇਮ ਟੂ ਸੇਮ ਇਸ ਇਹੋ ਜਿਹੇ ਪਸ਼ੂ, ਇਹੋ ਜਿਹੇ ਕੱਦ ਕਾਠ ਵਾਲੇ, ਇਹੋ ਜਿਹੀ ਮਿਲਕਿੰਗ ਵਾਲੇ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਮਿਲਦੇ ਰਹਿਣਗੇ। ਉਹ ਤੁਸੀਂ ਬਿਲਕੁਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਤੇ ਵੀਰ ਹਰਮਨ, ਇੱਕ ਨੰਬਰ ਬੋਲ ਦਈਏ ਆਪਣੇ।
ਅਠਾਨਵੇਂ ਪੰਜ ਤਰਵੰਜਾ ਬਾਰਾਂ ਜ਼ੀਰੋ ਜ਼ੀਰੋ ਨੌ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਮਨ, ਪਿੰਡ ਰਾਣੀਵਾਲਾ। ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਚੋਹਲਾ ਸਾਹਿਬ, ਠੀਕ ਆ, ਮਾਝੇ ਦਾ ਪਿੰਡ ਆ। ਬਾਕੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਅੱਖੀ ਵੇਖੋ ਪਸ਼ੂ, ਫਾਰਮ ਦੇਖੋ ਅੱਖੀ ਆਣ ਕੇ, ਠੀਕ ਆ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।